ਹਾਂਜੀ ਜੀ, ਅੱਜ ਅਸੀਂ ਬਣਾਵਾਂਗੇ ਕੱਦੂ ਦੀ ਬਰਫੀ ਦੀ ਮਠਿਆਈ। ਤੁਸੀਂ ਬਹੁਤ ਸੁਣਿਆ ਹੋਊਗਾ, ਸਬਜ਼ੀ ਤਾਂ ਆਪਾਂ ਬਣਾਉਂਦੇ ਰਹਿੰਦੇ ਆਮ, ਕਦੀ ਕੋਫਤੇ, ਕੋਈ ਖੀਰ ਬਣਾ ਲਈ, ਕਦੀ ਅਸੀਂ ਬਣਾ ਲੈਂਦੇ ਸਬ ਦਾਲ ਕੱਦੂ ਪਾ ਕੇ ਜਾਂ ਕੁਛ ਵੀ ਸਬਜ਼ੀ, ਖੀਰ ਵੀ ਬਣਾ ਸਕਦੇ, ਪਰ ਅੱਜ ਅਸੀਂ ਬਣਾਉਂਦੇ ਹਾਂ ਕੱਦੂ ਦੀ ਬਰਫੀ। ਬਣੇ ਰਹੋ ਜੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਇੱਧਰ ਅਸੀਂ ਪਹਿਲਾਂ ਬਣਾ ਰਹੇ ਹਾਂ ਕੱਦੂ ਦੇ ਕੋਫਤੇ ਸਬਜ਼ੀ, ਤੇ ਇੱਧਰ ਮੇਰਾ ਛੋਟਾ ਕਾਕਾ ਤੰਗ ਕਰਦਾ ਪਿਆ ਦਰਸ਼ਵੀਰ। ਨਾਲ ਅਸੀਂ ਬਣਾ ਲਈਏ ਚਾਹ, ਪੀਵਾਂਗੇ, ਨਾਲ ਨਾਲ ਸਬਜ਼ੀ ਬਣਾ ਕੇ ਵਿਹਲੇ ਹੋ ਜਾਵਾਂਗੇ ਅਸੀਂ। ਇੱਧਰ ਮੈਂ ਕੱਚੇ ਕੱਦੂ ਦੇ ਬਣਾ ਰਹੇ ਕੋਫਤੇ। ਪਹਿਲਾਂ ਮੈਂ ਦੂਜੇ ਬੋਇਲ ਕਰਕੇ ਬਣਾਉਂਦੇ ਹੋਏ ਸੀ, ਫਿਰ ਮੈਨੂੰ ਦੱਸਿਆ ਭਾਬੀ ਜੀ ਨੇ ਕਿ ਕੱਚੇ ਕੱਦੂ ਦੇ ਬਣਾਇਆ ਕਰੋ, ਟੇਸਟੀ ਬਣਦੇ ਆ। ਤਿੰਨ ਚਾਰ ਵਾਰੀ ਅਸੀਂ ਬਣਾਏ ਆ, ਬਹੁਤ ਟੇਸਟੀ ਬਣੇ ਆ। ਹੁਣ ਇੱਧਰ ਅਸੀਂ ਕਰ ਰਹੇ ਹਾਂ ਤਿਆਰੀ, ਤੇਲ ਰੱਖ ਦਿੱਤਾ ਗਰਮ ਹੋਣ ਵਾਸਤੇ ਕੱਦੂ ਦੇ ਕੋਫਤੇ ਬਣਾਉਣ ਲਈ, ਤੇ ਨਾਲ ਅਸੀਂ ਇੱਧਰ ਦੂਜੀ ਸਾਈਡ ਲਾਵਾਂਗੇ ਤੜਕਾ। ਇੱਕ ਸਾਈਡ ਅਸੀਂ ਪਕੌੜੇ ਬਣਾ ਲਾਂਗੇ ਕਿ ਜਲਦੀ ਜਲਦੀ ਸਾਰਾ ਕੰਮ ਹੋ ਜਾਏਗਾ ਰੋਟੀ ਦਾ। ਸ਼ਾਮ ਦਾ ਟਾਈਮ ਹੋ ਰਿਹਾ ਸੀ ਤੇ ਵੱਜ ਗਏ ਸੀ ਚਾਰ, ਤਾਂ ਆਪਾਂ ਕਿਹਾ ਚਲੋ ਜਲਦੀ ਜਲਦੀ ਕਰ ਲਈਏ। ਸਵੇਰੇ ਬਣਾ ਲਈ ਸੀ ਬਰਫੀ, ਭਾਬੀ ਜੀ ਨੇ ਬਰਫੀ ਬਣਾਈ ਸੀ ਤੇ ਉਹ ਮੈਂ ਵਿੱਚ ਵੀਡੀਓ ਐਡ ਕਰ ਦਿੱਤੀ। ਤੇ ਇੱਧਰ ਅਸੀਂ ਲੱਗੇ ਹੋਏ ਹਾਂ, ਪਕੌੜੇ ਬਣਦੇ ਪਏ ਸਾਡੇ ਕੱਦੂ ਦੇ ਕੋਫਤੇ ਬਣ ਗਏ। ਕੱਦੂ ਦੇ ਪਕੌੜੇ, ਕੱਦੂ ਦੇ ਕੋਫਤੇ, ਕੁਛ ਵੀ ਕਹਿ ਸਕਦੇ ਆਪਾਂ। ਕੜੀ ਪਕੌੜਾ ਬਣਾ ਲੈਣੇ, ਆਪਾਂ ਕੱਦੂ ਦੀ ਕੋਫਤੇ ਦੀ ਸਬਜ਼ੀ ਬਣਾਵਾਂਗੇ। ਇੱਧਰ ਛੋਟਾ ਮੇਰਾ ਤੰਗ ਕਰਦਾ ਪਿਆ ਨੇ, ਸਾਰੇ ਭਾਂਡੇ ਸੁੱਟ ਦਿੱਤੇ ਥੱਲੇ। ਤੇਲ ਵਾਲੀ ਕੇਨੀ ਇੰਨਾ ਕਿ ਖਾਲੀ ਸੀ, ਜੇ ਹੁੰਦਾ ਤੇਲ ਤੇ ਫਿਰ ਸਾਰਾ ਮਤਲਬ ਹੈ ਤਾਂ ਟਾਈਟ ਸੀ ਢੱਕਣ, ਪਰ ਇਹਨੇ ਮੁੰਡਾ ਬਹੁਤ ਕੰਮ ਤੰਗ ਕਰਦਾ ਸਾਨੂੰ। ਹੁਣ ਮੈਨੂੰ ਕਹਿ ਰਹੀ ਸੀ, ਤੂੰ ਮੇਰੇ ਵੱਲ ਦੇਖ, ਤੂੰ ਆ ਕੀ ਕੀਤਾ, ਤੇ ਮੇਰੇ ਵੱਲ ਧਿਆਨ ਨਹੀਂ ਦਿੰਦਾ ਸੀ ਇੰਨਾ, ਤੇ ਮੈਨੂੰ ਮੰਮਾ ਗੁੱਸੇ ਹੋਣਾ, ਤੇ ਵੇਖਦਾ ਨਹੀਂ ਪਿਆ ਸੀ ਮੇਰੇ ਵੱਲ ਇੱਧਰ। ਹੁਣ ਮੈਂ ਫਿਰ ਚੱਕਾਂਗੀ ਇਹਨੂੰ ਸਮਾਨ ਨੂੰ ਬਾਅਦ ਵਿੱਚ, ਪਹਿਲਾਂ ਅਸੀਂ ਬਣਾ ਲਈਏ ਕੋਫਤੇ। ਬਣਦੇ ਪਏ, ਥੋੜ੍ਹੇ ਕੁ ਰਹਿ ਗਏ। ਫਿਰ ਮੈਂ ਕਿਹਾ ਮੰਮਾ ਨੂੰ ਕਹਿ ਰਹੀ ਸੀ ਕਿ ਤੁਸੀਂ ਬਣਾ ਲਓ, ਇਹ ਤੰਗ ਕਰੀ ਜਾਂਦਾ ਪਿਆ ਮੈਨੂੰ। ਫਿਰ ਇੱਧਰ ਮੰਮਾ ਬਣਾਉਣ ਲੱਗ ਪਏ ਸੀ, ਮੈਂ ਫਿਰ ਇਹਨੂੰ ਚੱਕ ਕੇ ਖਲੋਤੀ ਸੀ ਨਾਲ ਦੀ ਨਾਲ। ਥੋੜ੍ਹਾ ਟਾਈਮ ਤੰਗ ਕੀਤਾ, ਫਿਰ ਇਹਨੂੰ ਥੋੜ੍ਹਾ ਕੁ ਚੱਕ ਕੇ ਫਿਰ ਥੋੜ੍ਹਾ ਟਾਈਮ ਫਿਰ ਮੈਂ ਵੋਕਰ 'ਚ ਪਾ ਦਾਂਗੀ। ਫਿਰ ਸਾਡੀ ਬਣ ਗਈ ਚਾਹ। ਆ ਜਾਓ ਜੀ ਜਿੰਨੇ ਚਾਹ ਪੀਣੀ ਹੈ। ਤੁਹਾਨੂੰ ਫਿਰ ਮੈਂ ਪਾ ਦਿੱਤਾ ਵੋਕਰ 'ਚ ਕਬੂਤਰ ਜੇ ਨੂੰ, ਤੇ ਹੁਣ ਥੋੜ੍ਹਾ ਖੇਡ ਲਏਗਾ। ਫਿਰ ਇਸ ਤੋਂ ਬਾਅਦ ਅਸੀਂ ਕਰਾਂਗੇ ਚਾਹ ਪੀਵਾਂਗੇ, ਤੜਕਾ ਲਾਵਾਂਗੇ, ਫਿਰ ਆਪਾਂ ਆਟਾ ਗੁੰਨ ਕੇ ਫੁਲਕੇ ਬਣਾਵਾਂਗੇ ਰਾਤ ਵਾਸਤੇ। ਕਈ ਕਈ ਚੌਲ ਵੀ ਖਾ ਲੈਂਦੇ, ਆਪਾਂ ਰਾਤ ਨੂੰ ਫੁਲਕੇ ਹੀ ਖਾਵਾਂਗੇ, ਚੌਲ ਘੱਟ ਬਣਾਵਾਂਗੇ। ਇੱਧਰ ਮੈਂ ਲੱਗੀ ਹੋਈ ਸੀ ਬਣਾਉਣ। ਮੈਂ ਪਾਇਆ ਸੀ ਨਵਾਂ ਸੂਟ, ਨਹੀਂ ਜੀ, ਅਸੀਂ ਪਾਇਆ ਸੀ ਨਵਾਂ ਸੂਟ, ਇਹ ਮੇਰੀ ਭੈਣ ਨੇ ਦਿੱਤਾ ਸੀ ਵੱਡੀ ਨੇ, ਤੇ ਮੈਂ ਮੈਂ ਕਿਹਾ ਚੱਲ ਪਾ ਕੇ ਵੇਖਦੇ ਹਾਂ ਕਿੱਦਾਂ ਲੱਗਾ। ਬਹੁਤ ਸੋਹਣਾ ਸੀਤਾ ਜਿਨ੍ਹਾਂ ਨੇ ਵੀ ਸੀਤਾ ਸੂਟ ਇਹ ਵਾਲਾ। ਦੇਣ ਵਾਲੀ ਭੈਣ ਮੇਰੇ ਦਾ thank you, thank you ਮਾਚੀ, thank you, ਮੈਨੂੰ ਜੂਤਾ ਨਹੀਂ ਦਿੱਤਾ ਸੀ। ਤੇ ਇੱਧਰ ਮੈਂ ਬਣਾ ਰਹੀ ਸੀ ਕੋਫਤੇ। ਮੰਮਾ ਕਹਿੰਦੇ ਥੋੜ੍ਹੇ ਕੁ ਤੂੰ ਬਣਾ ਕੇ ਦੇਖ, ਮੈਨੂੰ ਕਿ ਗਰਮੀ ਬਹੁਤ ਲੱਗਦੀ ਪਈ ਆ। ਮੈਂ ਕਿਹਾ ਚਲੋ ਮੰਮਾ ਮੈਂ ਬਣਾ ਦਿੰਦੀ ਹਾਂ। ਇੱਧਰ ਮੈਂ ਬਣਾ ਰਹੀ ਸੀ ਕੋਫਤੇ ਨਾਲ ਦੀ ਨਾਲ, ਤੇ ਦਰਸ਼ਵੀਰ ਫੇਰ ਮੈਨੂੰ ਤੰਗ ਕਰਦਾ ਪਿਆ ਥੱਲੇ ਥੱਲੇ ਕਿ ਮੰਮਾ ਮੈਨੂੰ ਫੜ ਲਓ, ਜੇ ਕਰ ਲਓ, ਇੱਧਰ ਕਰੋ, ਪਿੱਛੇ ਪਿੱਛੇ ਸੀ ਮੇਰੇ ਕਬੂਤਰ ਜਿਹਾ। ਹੁਣ ਵੀ ਮੇਰੇ ਕੋਲ ਬੈਠਾ ਹੈ, ਮੈਨੂੰ ਵੀਡੀਓ ਨਹੀਂ ਐਡਿਟ ਕਰਨ ਦਿੰਦਾ ਢੰਗ ਨਾਲ, ਲਾ ਕੇ ਪੁੱਚ ਪੁੱਚ ਕਰੀ ਜਾਂਦਾ, ਪੁੱਚ ਪੁੱਚ ਕਰੀ ਜਾਂਦਾ, ਬੁਗੜਾ ਜਿਹਾ ਸੋਹਣਾ ਜਿਹਾ।
ਇਹ ਦਰਸ਼ਵੀਰ ਦੀ ਮੰਮਾ ਆ। ਨਹੀਂ, ਪੀਜ਼ਾ ਨਹੀਂ ਖਾਣਾ ਅੱਜ। ਇੱਧਰ ਬਣਦੇ ਪਏ ਪਕੌੜੇ ਤੇ ਜਿਹੜੇ ਮੁੰ- ਨਿਆਣੇ ਸਾਡੇ ਆ, ਬਾਹਰ ਦੀ ਚੀਜ਼ਾਂ ਨੂੰ ਮੂੰਹ ਜ਼ਿਆਦਾ ਮਾਰਦੇ ਆ, ਇਹਨਾਂ ਨੂੰ ਘਰ ਦੀ ਚੀਜ਼ ਕੋਈ ਸਵਾਦ ਲੱਗਦੀ ਨਹੀਂ। ਇਹ ਕੁੱਟ ਖਾਣ ਵਾਲੇ ਬੱਚੇ ਨੇ। ਲਓ ਜੀ, ਇੱਧਰ ਆਪਾਂ ਤੜਕੇ ਦਾ ਵੀ ਤਿਆਰੀ ਸ਼ੁਰੂ ਕਰ ਦਿੱਤੀ। ਦੂਜੀ ਸਾਈਡ ਤੜਕਾ ਲਾ ਰਹੇ ਹਾਂ ਜੀਰੇ ਦਾ ਤੇ ਇੱਧਰ ਆਪਾਂ ਪਿਆਜ਼ ਕਰ ਰਹੇ ਹਾਂ ਚੌਪ। ਪਿਆਜ਼ 'ਚ ਇੰਨੇ ਵਧੀਆ ਬਣਦੇ ਨੇ ਕਿ ਆਪਾਂ ਇੱਥੋਂ ਇਹ ਸ਼ੋਪ ਤੋਂ ਲੈ ਕੇ ਆਏ ਸੀ, ਗਰੋਸਰੀ ਸ਼ੋ ਕਰਨ ਗਏ ਸ਼ੋਪਿੰਗ, ਉੱਥੋਂ ਲੈ ਕੇ ਆਏ ਸੀ ਕਿ ਮੈਨੂੰ ਵਧੀਆ ਲੱਗਾ। ਤੇ ਮੈਂ ਕਿਹਾ ਮੰਮਾ, ਕਈ ਵਾਰੀ ਲਾਈਟ ਗਈ ਹੁੰਦੀ ਤੇ ਬੰਦਾ ਹੱਥ ਨਾਲ ਵੀ ਕੱਟ ਕੁੱਟ ਲੈਂਦਾ ਤੜਕੇ ਦਾ ਸਮਾਨ। ਤੇ ਇੱਧਰ ਆਪਾਂ ਕਰਦੇ ਪਏ ਪਿਆਜ਼ ਚੋਪ। ਇਹ 'ਚ ਕਿ ਟਾਈਮ ਚਲੋ ਲੱਗਦਾ ਨਹੀਂ ਇੰਨਾ, ਬਟ ਉਹ ਛੋਟੇ ਛੋਟੇ ਪਿਆਜ਼ ਕਰਕੇ ਪਾਉਣੇ ਪੈਂਦੇ, ਬਾਹਲੇ ਵੱਡੇ ਨਹੀਂ ਪੈਂਦੇ। ਇੱਧਰ ਦਰਸ਼ ਵੀ ਮੈਨੂੰ ਫੇਰ ਤੋਂ ਤੰਗ ਕਰਨ ਲੱਗ ਪਿਆ ਆਣ ਕੇ ਵਿੱਚ ਵਿੱਚ। ਵੀਡੀਓ ਐਡਿਟ ਕਰਦੇ ਆ। ਇੱਕ ਤਾਂ ਇਹਦੇ ਨਾਲ ਮੈਂ ਵੀਡੀਓ ਨਹੀਂ ਬਣਾ ਪਾਉਂਦੀ ਤੇ ਨਾ ਮੇਰੇ ਕੋਲ ਟਾਈਮ ਹੀ ਲੱਗਦਾ ਵੀਡੀਓ ਬਣਾਉਣ ਦਾ। ਥੋੜ੍ਹੀ ਮੈਂ ਇੱਕ ਦੋ ਹਫ਼ਤੇ ਦੀ ਵੀਡੀਓ ਪਾਉਂਦੀ। ਓਏ ਦਰਸ਼ਵੀਰ, ਮੇਰੇ ਬਾਲ ਪੱਟਤੇ। ਤੇ ਇੱਧਰ ਅਸੀਂ ਲੱਗ ਲਿਆ ਪਿਆ। ਮੰਮਾ ਫਿਰ ਆ ਗਏ ਸੀ। ਮੈਂ ਕਿਹਾ, ਮੰਮਾ, ਤੁਸੀਂ ਹੁਣ ਤੜਕ ਉੱਧਰ ਵੇਖੋ ਸਬਜ਼ੀ, ਕੋਫਤੇ ਬਣਾਓ ਤੇ ਮੈਂ ਲਾਨੀ ਆ ਤੜਕਾ। ਤੇ ਮੰਮਾ ਲਾ ਰਹੇ ਨੇ, ਕੋਫਤੇ ਬਣਾ ਰਹੇ ਤੇ ਮੈਂ ਤੜਕਾ ਕਰ ਰਹੀ, ਇੱਧਰ ਬਣਾ ਰਹੀ। ਮੈਂ ਕਿਹਾ ਚਲੋ ਮੈਂ ਪਿਆਜ਼ ਪਿਊਜ਼ ਕੱਟ ਕੇ ਦੇ ਦੇਣੀ ਤੁਹਾਨੂੰ ਸਾਰਾ ਕੁਛ। ਪਿਆਜ਼ ਐਨ ਬਰੀਕ ਹੋ ਜਾਂਦੇ ਇਹਦੇ ਵਿੱਚ ਬਿਲਕੁਲ, ਜਿੱਦਾਂ ਆਪਾਂ ਚਟਨੀ ਦੇ ਪਿਆਜ਼ ਨਹੀਂ ਕੁੱਟਦੇ, ਇੱਦਾਂ ਪਿਆਜ਼ ਬਣ ਜਾਂਦੇ ਬੜੇ ਵਧੀਆ। ਤੁਸੀਂ ਪਿਛਲੀ ਵੀਡੀਓ 'ਚ ਵੀ ਵੇਖਿਆ ਹੋਗਾ ਚੋਪਰ। ਮੈਂ ਲਾ ਰਹੀ ਤੜਕਾ ਤੇ ਦਰਸ਼ ਵੀ ਮੈਨੂੰ ਤੰਗ ਕਰੀ ਜਾਂਦਾ ਸੀ। ਮੈਂ ਕਿਹਾ ਦਵਾ ਦਵ ਕੱਟ ਕੇ ਦੇ ਦਾਂ ਪਿਆਜ਼। ਇਹ 'ਚ ਕਿ ਨਿੱਕੇ ਨਿੱਕੇ ਪਿਆਜ਼ ਪਾਉਣੇ ਪੈਂਦੇ ਆ ਬਿਲਕੁਲ। ਤੇ ਮੰਮਾ ਉੱਧਰ ਬਣਾ ਰਹੇ ਸੀ। ਮੰਮਾ ਕਹਿੰਦੇ ਲੂਣ ਦੇਖਦੀ ਮੈਂ ਪਕੌੜਿਆਂ ਦਾ। ਫਿਰ ਅਸੀਂ ਦੇਖਿਆ ਲੂਣ, ਬਹੁਤ ਟੇਸਟੀ ਬਣਿਆ ਸੀ। ਆਪਾਂ ਅੰਦਾਜ਼ੇ ਨਾਲ ਪਾ ਲਈਦਾ, ਕਦੀ ਘੱਟ ਵੱਧ ਹੁੰਦਾ ਨਹੀਂ ਪਕੌੜਿਆਂ 'ਚ, ਸਹੀ ਬਣ ਜਾਂਦਾ। ਤੇ ਮੈਂ ਕਿਹਾ ਜਲਦੀ ਜਲਦੀ ਤੜਕਾ ਲਾ ਲਾਂ ਤੇ ਚਾਹ ਪੀ ਲਾਂ, ਟਾਈਮ ਲੱਗ ਜਾਂਦਾ ਚਾਹ ਪੀਣ ਨੂੰ ਹੀ। ਜਾਵਾਂਗੇ ਗੁਰਦੁਆਰਾ ਸਾਹਿਬ, ਜਾਵਾਂਗੇ ਸ਼ਾਮੀ ਮੱਥਾ ਟੇਕਣ, ਕਿ ਅੱਜ ਸਵੇਰੇ ਸੰਗਰਾਂਦ ਸੀ, ਉੱਥੇ ਵੀ ਅਸੀਂ ਗਏ ਸੀ, ਮੈਂ, ਮੰਮਾ ਤੇ ਦਰਸ਼ਵੀਰ ਤਿੰਨੇ ਜਾਣੇ। ਆਨੰਦ ਸੁੱਤਾ ਸੀ ਕਿ ਇਹਨੂੰ ਛੁੱਟੀਆਂ ਸੀ ਤਿੰਨ ਚਾਰ ਆਲਰੇਡੀ, ਟਿਊਜ਼ਡੇ ਸਕੂਲ ਲੱਗੇਗਾ। ਹੁਣ ਰੱਖੜੀ ਆ ਰਹੀ ਹੈ, ਸਾਰੀਆਂ ਭੈਣਾਂ ਮੇਰੀਆਂ ਨੂੰ ਰੱਖੜੀ ਦੀਆਂ ਵਧਾਈਆਂ ਹੋਣ ਵੀ ਕੌਣ ਕੌਣ ਰੱਖੜੀ ਬੰਨ੍ਹਣ ਜਾ ਰਿਹਾ। ਮੈਂ ਤਾਂ ਗਈ ਸੀ, ਮੈਂ ਉੱਥੇ ਰੱਖੜੀ ਦੇ ਆਈ ਸੀ ਆਪਣੇ ਵੀਰ ਨੂੰ ਤੇ ਡੈਡੀ ਨੂੰ ਤੇ ਭਤੀਜੇ ਨੂੰ ਬੰਨ੍ਹ ਆਈ ਸੀ, ਕਿ ਹੁਣ ਨਹੀਂ ਜਾਇਆ ਜਾਂਦਾ, ਇੰਨੀ ਦੂਰ ਜਾਣਾ ਔਖਾ ਲੱਗਦਾ, ਢਾਈ ਤਿੰਨ ਘੰਟੇ ਦਾ ਰਸਤਾ ਤੇ ਫਿਰ ਔਖਾ ਹੋ ਜਾਂਦਾ ਛੋਟਿਆਂ ਨਾਲ, ਤੇ ਫਿਰ ਇਸ ਕਰਕੇ ਮੈਂ ਨਹੀਂ ਜਾਵਾਂਗੀ ਹੁਣ। ਜਿਹੜੀ ਮੇਰੇ ਭੈਣਾਂ ਰੱਖੜੀ ਬੰਨ੍ਹਣ ਜਾਣਗੀਆਂ, ਵਧਾਈ ਹੋਵੇ ਵੀ ਉਹਨਾਂ ਨੂੰ ਵੀਰਾਂ ਦੀ ਲੰਬੀ ਉਮਰ ਕਰੇ, ਸਾਰੀਆਂ ਭੈਣਾਂ ਦੀਆਂ, ਵੀਰਾਂ ਦੀ, ਭੈਣਾਂ ਦੀ ਵੀ ਮਾਂ, ਸਾਰੇ ਪੇਕੇ ਘਰ ਹੱਸਦੇ ਵਸਦੇ ਰਹਿਣ ਸਾਰਿਆਂ ਦੇ। ਇੱਧਰ ਮੈਂ ਕਰ ਦਿੱਤਾ ਪਿਆਜ਼ ਤੇ ਮੰਮੀ ਕਹਿੰਦੇ ਟਮਾਟਰ ਵੀ ਗ੍ਰਾਈਂਡ ਕਰਦੇ। ਮੈਂ ਕਿਹਾ ਮੈਂ ਮਿਰਚਾਂ ਨਹੀਂ ਪਾਈਆਂ ਹੈਗੀਆਂ। ਕਹਿੰਦੇ ਮਿਰਚ ਫਿਰ ਪਾ ਦਿਓ, ਹਰੀ ਟਮਾਟਰ 'ਚ ਪਾ ਦਿਓ। ਤੇ ਹੁਣ ਟਮਾਟਰ 'ਚ ਹਰੀ ਮਿਰਚ ਆਪਾਂ ਐਡ ਕਰਾਂਗੇ, ਇਹ 'ਚ ਪਿਆਜ਼ ਹੀ ਇਕੱਲੇ ਕੀਤੇ ਆ। ਤੇ ਮੈਂ ਮੰਮਾ ਨੂੰ ਕਹਿ ਰਹੀ ਸੀ ਤੁਸੀਂ ਨਮਕ ਵਗੈਰਾ ਪਾ ਦਿਓ ਆਪਣੇ ਹਿਸਾਬ ਨਾਲ ਸਬਜ਼ੀ 'ਚ, ਤੇ ਮੈਂ ਇੱਧਰ ਕਰ ਦਿੰਦੀ ਹਾਂ। ਚਲੋ ਜੀ, ਸਾਡਾ ਪਿਆਜ਼ ਹੋ ਗਿਆ ਗੱਲਾਂ ਬਾਤਾਂ 'ਚ ਤਿਆਰ। ਗੱਲਾਂ ਬਾਤਾਂ ਕਰਦੇ ਅਸੀਂ ਵੀਡੀਓ ਸਬਜ਼ੀ ਬਣਾ ਲਈ ਦੋਨਾਂ ਜਾਣੀਆਂ ਨੇ। ਜ- ਦੋ ਹੱਥੀਂ ਨਾਲ ਕੰਮ ਮਤਲਬ ਕਿ ਜਲਦੀ ਮੁੱਕ ਜਾਂਦਾ। ਤੇ ਮੈਂ ਮੰਮਾ ਹੁਣ ਕਹਿੰਦੇ ਮੈਨੂੰ ਟਮਾਟਰ ਕਰ ਦੇ। ਉਹ ਦਰਸ਼, ਮੈਂ ਲੂਣ ਵਗੈਰਾ ਪਾ ਕੇ ਲੂਣਦਾਨੀ ਰੱਖ ਦਿੱਤੀ ਸੀ ਵਿੱਚ। ਤੇ ਇੱਧਰ ਦਰਸ਼ ਵੀ ਤੰਗ ਕਰੀ ਜਾਂਦਾ। ਓਏ ਗੱਦੂ ਬੱਚੇ, ਰੁਕ ਜਾ।
ਇਹਨਾਂ ਮੰਮਾ ਬਣਾ ਰਹੇ ਪਕੌੜੇ। ਪਕੌੜੇ ਬਣਾਉਣਾ ਟਾਈਮ ਬੜਾ ਲੱਗ ਜਾਂਦਾ ਏ ਬਈ, ਕੀ ਕਰੀਏ, ਹਨਾ ਦਰਸ਼ਵੀਰ? ਦਰਸ਼ਵੀਰ ਵੀ ਖਾਂਦਾ ਪਕੌੜੇ, ਵੇਖਦਾ ਪਿਆ ਮੇਰੀ ਵੀਡੀਓ ਨੂੰ। ਇਹ ਕਿੰਚੀ ਦਾਦੀ ਮੰਮਾ ਬਣਾ ਰਹੇ ਸਬਜ਼ੀ ਤੇ ਦਰਸ਼ਵੀਰ ਕਰਦਾ ਪਿਆ ਸੀ ਤੰਗ ਥੱਲੇ ਕਿ ਮੈਨੂੰ ਫੜ ਲਓ, ਫੜ ਲਓ ਜਲਦੀ। ਮੈਂ ਕਿਹਾ ਥੋੜ੍ਹਾ ਰੁਕ ਜਾ, ਪੰਜ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ। ਫਿਰ ਹਾਰ ਕੇ ਖਿੱਝ ਗਿਆ ਸੀ ਤੇ ਮੰਮੀ ਬਣਾ ਰਹੇ ਨੇ ਸਬਜ਼ੀ। ਇੱਥੇ ਬਣਦੀ ਪਈ ਹੈ ਸਾਡੀ ਸਬਜ਼ੀ, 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 ਸਬਜ਼ੀ ਜੀ। ਟਮਾਟਰ ਕਰ ਦਿੱਤੇ, ਟਮਾਟਰ ਕਰਕੇ ਫਿਰ ਅਸੀਂ ਫ੍ਰੀ, ਫਿਰ ਮਾਂ ਪੁੱਤ। ਫਿਰ ਮੈਂ ਆਟਾ ਗੁੰਨਾਂਗੇ ਇਹਨੂੰ ਥੋੜ੍ਹਾ ਸਾਂਭ ਕੇ ਦਰਸ਼ਵੀਰ ਨੂੰ। ਆਟਾ ਗੁੰਨ ਕੇ ਫਿਰ ਆਪਾਂ ਬਣਾ ਲਾਂਗੇ ਫੁਲਕੇ ਜੀ। ਤੇ ਟਾਈਮ ਲੱਗ ਜਾਂਦਾ ਵੀਡੀਓ ਆਈ ਐਡਿਟ ਕਰਨ ਦਾ ਵੀ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਈ ਵਾਰ, ਕਿ ਮੈਂ ਵੀਡੀਓ ਬਹੁਤ ਘੱਟ ਬਣਾਉਂਦੀ, ਕਿ ਟਾਈਮ ਨਹੀਂ ਲੱਗਦਾ, ਕਿ ਵਿਊਜ਼ ਵੀ ਮੇਰੇ ਥੋੜ੍ਹੇ ਕਾਫੀ ਡਾਊਨ ਚਲੇ ਗਏ, ਪਤਾ ਨਹੀਂ ਕੀ ਸਮਝ ਨਹੀਂ ਆਉਂਦੀ। ਕਈ ਭੈਣ ਭਰਾ ਮੇਰੇ ਵੀਡੀਓ ਨਹੀਂ ਦੇਖਦੇ, ਚਲੋ ਜੀ ਉਹਨਾਂ ਦੀ ਮਰਜ਼ੀ, ਆਪਾਂ ਕੀ ਕਹਿ ਸਕਦੇ। ਜਿਹੜਾ ਥੋੜ੍ਹਾ ਉੱਚਾ ਉੱਠ ਜਾਂਦਾ ਫਿਰ ਕਹਿੰਦਾ ਵੀ ਲਓ ਜੀ ਅਸੀਂ ਤੇ ਕਿਤੇ ਪਾਣੀ ਹਾਰ ਆ। ਪਾਣੀ ਹਾਰ ਕੋਈ ਕਿਸੇ ਦਾ ਨਹੀਂ ਹੁੰਦਾ, ਕਿ ਅਸੀਂ ਬਾ ਉੱਪਰ ਵਾਲੇ ਮਾਲਕ ਦੀ ਮਰਜ਼ੀ ਹੈ ਕਿਹਨੇ ਕੀ ਕਰਨਾ, ਉਹਨੂੰ ਉੱਥੇ ਕਰ ਉਸਦੀ ਰਜ਼ਾ 'ਚ ਰਹਿਣਾ ਪੈਂਦਾ, ਰੱਬ ਦੀ ਰਜ਼ਾ 'ਚ ਜਿੱਥੇ ਰੱਖਣਾ ਰੱਬ ਨੇ, ਆਪਾਂ ਕੁਛ ਨਹੀਂ ਕਰ ਸਕਦੇ ਉਹਦੇ ਅੱਗੇ। ਚਲੋ ਜਿਹੜੇ ਵੀ ਵਹਿੰਦੇ ਨਹੀਂ ਵਹਿੰਦੇ ਤਾਂ ਵੀ ਖੁਸ਼ ਰਹਿਣ, ਆਪਣੇ ਘਰੇ ਆਬਾਦ ਰਹਿਣ ਸਾਰੇ ਜਾਣੇ। ਤੇ ਇੱਧਰ ਆਉਚ ਅਨੰਤ ਆਵਾਜ਼ ਘੱਟ ਕਰ ਟੀਵੀ ਦੀ। ਇੱਧਰ ਅਸੀਂ ਲੱਗੇ ਹਾਂ ਓਏ ਆਏ, ਟਮਾਟਰ ਵੀ ਸਾਡਾ ਐਨ ਚੋਪ ਹੋ ਗਿਆ। ਦਰਸ਼ਵੀਰ ਮੇਰੇ ਵਾਲ ਕਿਉਂ ਪੁੱਟ ਰਿਹਾ ਪੁੱਤ? ਮੈਂ ਜੂ ਵਾਲ ਵਾਹੁਣੇ ਆ ਜੇ ਗੁੱਤ ਕਰਨੀ ਤਾਂ ਤੂੰ ਤੰਗ ਕਰੀ ਜਾਂਦਾ ਪਿਆ। ਓ ਬੜਾ ਤੰਗ ਕਰਦਾ, ਛੱਡ ਦੇ ਮੇਰੇ ਵਾਲ ਕੱਦੂ ਜਿਹਾ। ਇਹ ਮੇਰਾ ਬੁੱਗਾ ਹੈ ਸੋਹਣਾ ਜਿਹਾ ਲੱਡੂ ਜਿਹਾ ਮੇਰਾ ਸੋਹਣਾ ਜਿਹਾ। ਇੱਧਰ ਲਓ ਜੀ, ਇਹ ਸਾਡੀ ਬਣਦੀ ਪਈ ਹੈ ਬਰਫੀ ਕੱਦੂ ਦੀ। ਭਾਬੀ ਮੈਨੇ ਵੀਡੀਓ ਭੇਜੀ ਸੀ, ਕਹਿੰਦੇ ਕੱਦੂ ਕਸ਼ ਕਰਕੇ ਨਾ ਕੱਦੂ ਆਪਾਂ ਤੇ ਇਹਨਾਂ ਦਾ ਪਾਣੀ ਆਪਾਂ ਸੁਕਾ ਲੈਣਾ ਹੁੰਦਾ ਹੈ। ਤੇ ਇੱਧਰ ਪਾਣੀ ਭਾਬੀ ਜੀ ਸੁਕਾ ਰਹੇ ਸੀ। ਪਾਣੀ ਸੁੱਕਣ ਤੋਂ ਬਾਅਦ ਫਿਰ ਆਪਾਂ ਦੂ ਦੂਜੀ ਕੜਾਹੀ 'ਚ ਪਾ ਕੇ ਇਹਨੂੰ ਮਤਲਬ ਕਿ ਕੱਢ ਕੇ ਫਿਰ ਉਹਦੇ ਵਿੱਚ ਅਸੀਂ ਪਾ ਕੇ ਨਾ ਫੂਡ ਕਲਰ ਪਾ ਦਿੱਤਾ ਗ੍ਰੀਨ ਭਾਬੀ ਜੀ ਨੇ, ਉਹ ਬਣਾ ਲਈ ਬਰਫੀ ਬਣਾ ਲਈ ਜਿਹੜੀ ਆਪਾਂ ਬਾਜ਼ਾਰ 'ਚੋਂ ਮਿਲਦੀ ਨਾ ਆਪਾਂ ਨੂੰ ਕੋਕੋਨਟ ਟੇਸਟ ਹੁੰਦਾ, ਥੋੜ੍ਹਾ ਥੋੜ੍ਹਾ ਇੱਦਾਂ ਦਾ ਟੇਸਟ ਹੁੰਦਾ ਸੀ ਭਾਬੀ ਕਹਿੰਦੇ। ਅਤੇ ਇੱਧਰ ਇਹਦਾ ਵੀ ਆਪਾਂ ਮਤਲਬ ਥੋੜ੍ਹਾ ਨਾ ਦੁੱਧ ਵੀ ਪਾ ਲਿਆ, ਇੱਕ ਕੱਪ ਦੁੱਧ ਪਾਇਆ ਕਿ ਜਿਹੜਾ ਉਹਦੇ ਵਿੱਚ ਨਾ ਚਾਹੋ ਤਾਂ ਤੁਸੀਂ ਕੋਕੋਨਟ ਪਾਊਡਰ ਵੀ ਉਹ ਬੂਰਾ ਵੀ ਪਾ ਸਕਦੇ ਅਤੇ ਕੋਕੋ ਮਿਲਕ ਪਾਊਡਰ ਵੀ ਪਾ ਸਕਦੇ ਹੋ, ਤੁਹਾਡੀ ਚੋਇਸ ਹੈ। ਅਤੇ ਇੱਧਰ ਭਾਬੀ ਨੇ ਦੁੱਧ ਪਾ ਕੇ ਦੁਬਾਰਾ ਤੋਂ ਉਹਨੂੰ ਫਿਰ ਸੁੱਕਣ ਵਾਸਤੇ ਰੱਖ ਦਿੱਤਾ ਕਿ ਰਿੱਝ ਜੇਗੀ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ, ਜਿੰਨਾ ਤੁਸੀਂ ਪਾਉਣਾ ਚਾਹੁੰਦੇ ਹੋ, ਤੁਹਾਡੀ ਚੋਇਸ ਹੈ। ਦੁੱਧ ਵੀ ਤੁਸੀਂ ਜੇ ਵੱਧ ਘੱਟ ਪਾਉਣਾ ਤਾਂ ਉਹ ਵੀ ਤੁਸੀਂ ਪਾ ਸਕਦੇ। ਇੱਥੇ ਭਾਬੀ ਜੀ ਨੇ ਇੱਕ ਤੋਂ ਡੇਢ ਕੱਪ ਦੇ ਵਿੱਚ ਵਿੱਚ ਦੁੱਧ ਪਾਇਆ ਮੇਰੇ ਖਿਆਲ ਸ਼ਾਇਦ। ਇੱਧਰ ਸਾਡੀ।
ਤੇ ਬਣ ਰਿਹਾ, ਸੁੱਕ ਰਿਹਾ ਦੁੱਧ। ਦੁੱਧ ਤੋਂ ਬਾਅਦ ਅਸੀਂ ਕਰਾਂਗੇ ਜੀ ਇਹਦੇ ਵਿੱਚ ਬਿਲਕੁਲ ਸੁੱਕ ਜਾਏਗਾ ਤੇ ਬਿਲਕੁਲ ਇਹਦਾ ਬਿਲਕੁਲ ਦੁੱਧ ਨੂੰ ਸੁਕਾਉਣਾ ਹੈ, ਬਿਲਕੁਲ ਆਪਾਂ ਖੋਏ ਵਾਂਗੂ ਬਣਾ ਦੇਣਾ, ਜਿੱਦਾਂ ਖੋਇਆ ਬਣ ਜੇ। ਇਹਦੇ ਵਾਂਗੂ ਬਿਨਾਂ ਖੋਏ ਤੋਂ, ਬਿਨਾਂ ਮਾਵੇ ਤੋਂ ਬਰਫੀ ਬਣ ਕੇ ਤਿਆਰ ਹੈ ਸਾਡੀ ਹੋ ਜਾਏਗੀ। ਇੱਧਰ ਅਸੀਂ ਦੁੱਧ ਸੁਕਾਉਣ ਦੀ ਵੇਟ ਕਰਦੇ ਕਿ ਪੰਦਰਾਂ ਵੀਹ ਤੋਂ ਪੱਚੀ ਮਿੰਟ ਲੱਗ ਜਾਂਦੇ ਆ ਇਹਨੂੰ ਸੁਕਾਉਣ ਵਾਸਤੇ ਦੁੱਧ ਨੂੰ। ਥੋੜ੍ਹਾ ਕੁ ਇਹਦੇ ਵਿੱਚ ਘਿਓ ਵੀ ਐਡ ਕਰ ਸਕਦੇ ਹੋ ਤੁਸੀਂ, ਆਪਣੀ ਚੋਇਸ ਹੈ ਤੁਹਾਡੀ, ਜਿਹੜੀ ਚੀਜ਼ ਤੁਸੀਂ ਐਡ ਕਰਨੀ ਚਾਹੁੰਦੇ ਕਰ ਸਕਦੇ ਹੋ। ਲਓ ਜੀ, ਇੱਧਰ ਸਾਡਾ ਦੁੱਧ ਵੀ ਸੁੱਕ ਕੇ ਤਿਆਰ ਹੋ ਗਿਆ ਤੇ ਐਨ ਘਿਓ ਦੇ ਵਿੱਚ ਭੁੱਜ ਗਿਆ ਖੋ ਕੱਦੂ ਸਾਰਾ ਤੇ ਸਾਡੀ ਬਰਫੀ ਲਈ ਹੋ ਗਿਆ ਤਿਆਰ ਬੈਟਰ। ਚਲੋ ਤੁਸੀਂ ਦੱਸੋ ਵੀਡੀਓ ਕਿਵੇਂ ਲੱਗੀ। ਜੇ ਵੀਡੀਓ ਵਧੀਆ ਲੱਗੀ ਕੱਦੂ ਦੀ ਬਰਫੀ ਵਾਲੀ ਤੇ ਸਬਜ਼ੀ ਵਾਲੀ, ਪਲੀਜ਼ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵਾਲੀ ਵੀਡੀਓ ਕਿਵੇਂ ਲੱਗੀ ਕੱਦੂ ਦੀ ਬਰਫੀ। ਚਾਹੋ ਤੇ ਤੁਸੀਂ ਕੋਕੋਨਟ ਬੂਰਾ ਵੀ ਉੱਪਰ ਪਾ ਸਕਦੇ, ਵਿੱਚ ਐਡ ਕਰ ਸਕਦੇ ਹੋ, ਉਹ ਤੁਹਾਡੀ ਆਪਸ਼ਨਲ ਆ। ਭਾਬੀ ਜੀ ਨੇ ਨਹੀਂ ਪਾਇਆ, ਉਹਨਾਂ ਕੋਲ ਨਹੀਂ ਹੈਗਾ ਸੀ ਘਰ ਵਿੱਚ ਅਵੇਲੇਬਲ ਹੋਵੇ ਤਾਂ ਤੁਸੀਂ ਪਾ ਸਕਦੇ ਹੋ ਭਈ, ਤੁਹਾਡੀ ਇੱਛਾ ਹੈ। ਤੇ ਇੱਥੇ ਹੁਣ ਬਰਫੀ ਸਾਡੀ ਬਣ ਕੇ ਤਿਆਰ। ਇਹਨੂੰ ਥੋੜ੍ਹਾ ਬਿਲਕੁਲ ਸੁਕਾਉਣਾ ਹੈ ਆਪਾਂ, ਘਿਓ ਦੇ ਵਿੱਚ ਭੁੰਨਣਾ ਕਿ ਜਿੱਦਾਂ ਘਿਓ ਥੋੜ੍ਹਾ ਉੱਪਰ ਛੱਡਣ ਲੱਗ ਪਏ। ਤੇ ਖੰਡ ਵੀ ਤੁਸੀਂ ਆਪਣੇ ਵਿੱਚ ਐਡ ਕਰ ਸਕਦੇ ਹੋ, ਚੀਨੀ ਜਿੰਨੀ ਤੁਸੀਂ ਆਪਣੇ ਮੁਤਾਬਕ ਮਿੱਠਾ ਪਾਉਣਾ ਚਾਹੁੰਦੇ ਹੋ। ਚਲੋ ਜੀ, ਸਾਡੀ ਇੱਧਰ ਬਰਫੀ ਹੋ ਗਿਆ ਰੈਡੀ। ਇਹਨੂੰ ਕਰਾਂਗੇ ਟਰਾਂਸਫਰ ਆਪਾਂ ਕਿਸੇ ਪਲੇਟ 'ਚ। ਤੁਸੀਂ ਜਾਂ ਪਰਾਤ 'ਚ ਘਿਓ ਲਾ ਕੇ ਤੇ ਤੁਸੀਂ ਇਹਨੂੰ ਟਰਾਂਸਫਰ ਕਰ ਸਕਦੇ ਹੋ। ਸਾਡੀ ਬਰਫੀ ਬਣ ਕੇ ਹੋ ਰਹੀ ਤਿਆਰ। ਟਾਈਮ ਲੱਗਦਾ ਇੱਦਾਂ ਸਾਡਾ ਘਿਓ ਲਾ ਕੇ ਦਿੱਤਾ ਗਿਆ ਪਰਾਤ ਵਿੱਚ, ਇਹਦੇ ਵਿੱਚ ਭਾਬੀ ਜੀ ਕਰ ਦੇਣਗੇ ਟਰਾਂਸਫਰ ਇਹਨੂੰ ਬਰਫੀ ਨੂੰ। ਜੋ ਬੈਟਰ ਬਣ ਗਿਆ ਬਰਫੀ ਦਾ ਐਡ ਹੋ ਗਿਆ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ। ਬਿਲਕੁਲ ਮਤਲਬ ਜਦੋਂ ਕੜਾਹੀ ਛੱਡ ਦੇਵੇ ਨਾ ਆਪਣੇ ਆਪ, ਇਹ ਸਮਝੋ ਕਿ ਬੈਟਰ ਤੁਹਾਡਾ ਤਿਆਰ ਹੋ ਗਿਆ, ਬਿਲਕੁਲ ਐਨ ਭੁੱਜ ਚੁੱਕਿਆ, ਕਿਉਂਕਿ ਆਲਰੇਡੀ ਆਪਾਂ ਪਾਣੀ ਦੇ ਵਿੱਚ ਵੀ ਇਹਨੂੰ ਥੋੜ੍ਹਾ ਬੋਇਲ ਹੋਇਆ ਸੀ। ਇੱਧਰ ਲਓ ਜੀ, ਸਾਡੀ ਬਰਫੀ ਭਾਬੀ ਨੇ ਨਾਲ ਦੀ ਨਾਲ ਕੱਢ ਦਿੱਤੀ, ਉੱਪਰ ਲਾ ਤੇ ਕਾਜੂ। ਉਹ ਤੁਹਾਡੀ ਆਪਸ਼ਨਲ ਹੈ, ਤੁਸੀਂ ਜੋ ਮਰਜ਼ੀ ਲਾ ਸਕਦੇ, ਬਦਾਮ ਲਾ ਲਓ, ਜੋ ਮਰਜ਼ੀ ਲਾ ਲਓ, ਉਹ ਤੁਹਾਡੀ ਇੱਛਾ ਹੈ। ਇੱਧਰ ਲਾ ਤੇ ਕਾਜੂ, ਬਰਫੀ ਤਿਆਰ। ਓਕੇ ਜੀ, thank you for this watching vlog, bye bye.